Shromni Akali Dal ਦੇ ਪ੍ਰਧਾਨ ਅਤੇ ਫਿਰੋਜ਼ਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸਰਦਾਰ Sukhbir Singh Badal ਵੱਲੋਂ ਫਾਜ਼ਿਲਕਾ ਹਲਕੇ ਦੇ ਪਿੰਡ ਅਬੁੰਨ ਵਿਖੇ 19 ਪਿੰਡਾਂ ਨੂੰ ਪਾਣੀ ਵਾਲੇ ਟੈਂਕਰ ਦਿੱਤੇ ਗਏ, ਜਿੱਥੇ ਪਹੁੰਚੇ OSD Satinderjit Singh Manta ਨੇ ਦੱਸਿਆ ਕਿ ਇਹ ਪਾਣੀ ਵਾਲੇ ਟੈਂਕਰ ਤੇ ਆਮ ਲੋਕਾਂ ਦੀਆਂ ਲੋੜਾਂ ਨੂੰ ਪੂਰਾ ਕਰਨਗੇ, ਉੱਥੇ ਹੀ ਐਮਰਜੈਂਸੀ ਵੇਲੇ ਇਹ ਫਾਇਰ ਬ੍ਰਿਗੇਡ ਦਾ ਵੀ ਕੰਮ ਕਰਨਗੇ। ਇਸ ਮੌਕੇ OSD Satinderjit Singh Manta, ਜ਼ਿਲ੍ਹਾ ਪ੍ਰਧਾਨ ਬੱਬੂ ਜੈਮਲਵਾਲਾ, ਹਲਕਾ ਇੰਚਾਰਜ ਸੰਪੂਰਨ ਸਿੰਘ ਬਹਿ ਖਾਸ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਲਖਵੀਰ ਸਿੰਘ ਨੋਨਾ ਬਰਾੜ, ਪਿੰਡ ਹਬੁੰਨ ਜ਼ਿਲ੍ਹਾ Fazilka.
ਜੀ, ਜੀ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਤੁਹਾਡੇ ਜਿਹੜਾ ਨਿਵਾਸ ਸਥਾਨ ਤੇ ਰੱਖਿਆ ਹੋਇਆ?
ਆਪਣੇ ਨਿਵਾਸ ਸਥਾਨ ਤੇ ਰੱਖਿਆ ਗਿਆ ਜੀ। ਬਹੁਤ ਹੀ ਪਹਿਲਾਂ ਤਾਂ ਖੁਸ਼ੀ ਵਾਲਾ ਹੀ ਦਿਨ ਆ। ਸਾਡੇ ਪਿੰਡਾਂ ਦੇ ਮਾੜੇ ਪਾਣੀ ਨੂੰ ਵੇਖ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੋਲ ਬੇਨਤੀ ਕੀਤੀ ਸੀ ਸਾਨੂੰ ਟੈਂਕਰ ਦਿੱਤੇ ਜਾਣ, ਤੇ ਟੈਂਕਰ ਉਹਨਾਂ ਨੇ ਬਹੁਤ ਹੀ ਵਧੀਆ ਬਣਾ ਕੇ ਦਿੱਤੇ, ਨਾਲ ਫੇਰ ਬ੍ਰਿਗੇਡ ਵਾਲਾ ਟੈਂਕਰ ਆ, ਤੇ ਉਹਨਾਂ ਦੀ ਬਦੌਲਤ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਜ਼ਿਲ੍ਹਾ ਪ੍ਰਧਾਨ ਬੱਬੂ ਜੀ ਜੈਮਲਵਾਲਾ ਸਾਹਿਬ, ਸਪੂਰਨ ਸਿੰਘ ਜੀ ਹਲਕਾ ਇੰਚਾਰਜ ਤੇ ਸਤਿੰਦਰਜੀਤ ਸਿੰਘ ਜੀ ਮੰਟਾ OSD, ਜਿਨ੍ਹਾਂ ਦੀ ਬਦੌਲਤ ਸਾਨੂੰ ਆ ਮਿਲੇ ਟੈਂਕਰ।
ਕਿੰਨੇ ਟੈਂਕਰ ਦਿੱਤੇ ਗਏ?
ਅੱਜ 19 ਟੈਂਕਰ ਦਿੱਤੇ ਜੀ, ਬਾਕੀ ਹੋਰ ਆਉਣਗੇ। ਅੱਜ ਵੀ ਕਈ ਪਿੰਡਾਂ ਨੇ ਐਪਲੀਕੇਸ਼ਨਾਂ ਦਿੱਤੀਆਂ, ਮੰਟਾ ਜੀ ਨੇ ਕਿਹਾ ਵਿਸ਼ਵਾਸ ਰੱਖੋ, ਹਫ਼ਤੇ 10 ਦਿਨਾਂ ਤੱਕ ਆ ਜਾਣਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬੜੀ ਜ਼ਰੂਰਤ ਸੀ ਇਸ ਚੀਜ਼ ਦੀ, ਤਾਂ ਕਦੋਂ ਇਹ ਮੰਗ ਰੱਖੀ ਗਈ ਸੀ ਤੁਹਾਡੇ ਵੱਲੋਂ?
ਹਾਂਜੀ, ਸਾਡੇ ਵੱਲੋਂ 1.5-2 ਮਹੀਨੇ ਹੋ ਗਏ ਉਦੋਂ ਮੰਗ ਰੱਖੀ ਗਈ ਸੀ ਜੀ। ਇਹ ਸੁਖਬੀਰ ਜੀ ਕਹਿੰਦੇ ਸੀ ਵੀ ਪੈਸੇ ਪਾ ਲਓ ਆਪੋ ਆਪਣੇ ਪਿੰਡਾਂ ਦੇ, ਪਰ ਸਾਰਿਆਂ ਨੇ ਅਸੀਂ ਸਲਾਹ ਕੀਤੀ ਵੀ ਇੰਨੇ ਪੈਸੇ ਨਾਲ ਕੁਝ ਵੀ ਨਹੀਂ ਬਣਨਾ, ਕਿਉਂਕਿ 2-3 ਕਰੋੜਾਂ ਦੀ ਭੇਂਟ ਚੜ੍ਹ ਗਈਆਂ ਸਾਡੀਆਂ ਗ੍ਰਾਂਟਾਂ MP land ਦੀਆਂ। ਇਸ ਕਰਕੇ ਜਿਵੇਂ ਸਾਨੂੰ ਫਿਰ ਟੈਂਕਰਾਂ ਵਾਲੀ ਸਹੂਲਤ ਵਧੀਆ ਲੱਗੀ।
ਜਿਵੇਂ ਟੈਂਕਰ ਮਿਲਣੇ, ਕੋਈ ਹੋਰ ਵੀ ਮੰਗ ਰੱਖੀ ਗਈ ਸੀ ਉਸ ਸਮੇਂ ਨਾਲ, ਕੋਈ ਹੋਰ ਪਿੰਡ ਦੇ ਵਿੱਚ ਜ਼ਰੂਰਤ ਹੋਵੇ ਕਿਸੇ ਤਰ੍ਹਾਂ ਦੀ?
ਜੋ ਸੀਗਾ ਹੀ ਪੈਸਾ ਪਰ ਥੋੜਾ ਸੀ, ਫਿਰ ਮੰਗਾਂ ਤਾਂ ਬਹੁਤ ਹੁੰਦੀਆਂ, ਹਰੇਕ ਪਿੰਡ ਦੀ ਜ਼ਰੂਰਤ ਖਤਮ ਨਹੀਂ ਹੋ ਸਕਦੀ। ਪਰ ਸਾਨੂੰ ਸਾਰੀ ਟੀਮ ਨੂੰ ਅਕਾਲੀ ਦਲ ਦੇ ਨੂੰ, ਜੋ ਨਿਰਭੈ ਸਿੰਘ ਬਰਾੜ ਖੜੇ ਆ ਤੇ ਮੰਟਾ ਜੀ ਸਾਡੇ ਕੋਲੋਂ ਦੀ, ਸਾਨੂੰ ਇਹ ਵਧੀਆ ਲੱਗਿਆ ਵੀ ਇਹਦੇ ਨਾਲ ਬਹੁਤ ਵਧੀਆ ਉਪਰਾਲਾ। ਇਹ ਉਸਾਰੀ ਲਈ ਨਹੀਂ ਦਿੱਤੇ ਅਸੀਂ ਜੀ, ਪਾਣੀ ਪੀਣ ਵਾਸਤੇ ਲੋਕਾਂ ਨੂੰ ਦਿੱਤੇ ਆ।
ਜੀ ਮੰਟਾ ਜੀ, ਕੀ ਕਹਿਣਾ ਚਾਹੋਗੇ ਜੋ ਅੱਜ 19 ਪਿੰਡਾਂ ਦੇ ਲਈ ਟੈਂਕਰ ਦਿੱਤੇ ਗਏ?
ਇਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮੈਂਬਰ ਪਾਰਲੀਮੈਂਟ ਫਿਰੋਜ਼ਪੁਰ, ਉਹਨਾਂ ਨੂੰ ਸੰਗਤ ਨੇ ਡਿਮਾਂਡ ਕੀਤੀ ਸੀ ਪਿੰਡਾਂ ਵੱਲੋਂ, ਤੇ ਸਾਡੇ ਹਲਕਾ ਇੰਚਾਰਜ ਸੰਪੂਰਨ ਸਿੰਘ ਨੇ ਜੋ ਅੱਜ ਕੱਲ੍ਹ ਇੱਥੇ Fazilka ਨੇ ਸਾਰਿਆਂ ਨੇ ਰਲ ਕੇ ਸਾਡੀ ਟੀਮ ਨੇ ਜਿੰਨੀ ਇਹਨਾਂ ਦੀ ਹੈਗੀ ਭੇਜੇ ਸੀ, ਉਹ ਅੱਜ ਅਸੀਂ ਸਾਰੇ ਇੱਥੇ ਡਿਸਟ੍ਰੀਬਿਊਟ ਕੀਤੇ।
ਜਿਵੇਂ ਦੇਖਣ ਨੂੰ ਮਿਲਿਆ ਕਿ 19 ਟੈਂਕਰ ਇੱਥੇ ਪਹੁੰਚੇ ਨੇ, ਕੀ ਹੋਰ ਵੀ ਆਉਣਗੇ?
ਹਾਂ, ਜੋ ਡਿਮਾਂਡ ਹੈ ਉਸ ਹਿਸਾਬ ਨਾਲ ਜਿਵੇਂ ਜਿਵੇਂ ਸਾਡੇ ਕੋਲ ਪ੍ਰਬੰਧ ਹੋਏਗਾ ਜ਼ਰੂਰ ਉਹਨਾਂ ਨੂੰ ਭੇਜਾਂਗੇ।
ਹੋਰ ਕਿਸ ਤਰ੍ਹਾਂ ਦੀ ਪਿੰਡ ਵਾਸੀਆਂ ਵੱਲੋਂ ਜਿਹੜੀ ਕੀ ਹੈ ਜਿਹੜੀ ਆਪਣੀ ਮੰਗ ਰੱਖੀ ਗਈ?
ਨਹੀਂ, ਉਹ ਜੋ ਮੰਗਾਂ ਤਾਂ ਤੁਹਾਨੂੰ ਹੀ ਪਤਾ ਵੀ ਮੈਂਬਰ ਪਾਰਲੀਮੈਂਟ ਦਾ ਬੜਾ ਸੀਮਤ ਹੁੰਦਾ, ਲੇਕਿਨ ਜੋ ਬਿਹਤਰ ਕਰ ਸਕਦੇ ਹੋ ਕੀਤਾ ਤੇ ਕਰਦੇ ਰਵਾਂਗੇ।
ਇਹ ਸ਼ਹਿਰ ਤੋਂ ਬਹੁਤ ਦੂਰ ਨੇ ਕਈ ਪਿੰਡ ਆਪਣੇ Fazilka ਹਲਕੇ ਦੇ, ਤੇ ਅੱਗਜਨੀ ਦੀ ਘਟਨਾ, ਅਨੁਸਖਾਵੀ ਘਟਨਾ ਵਾਪਰ ਵੀ ਜਾਂਦੀ ਹੈ।
ਉਹ ਇਹਦੇ ਤੇ ਕੋਈ ਪ੍ਰੋਜੈਕਟ ਦੇ ਤੌਰ ਤੇ ਇਹਨਾਂ ਨੇ ਫਾਇਰ ਬ੍ਰਿਗੇਡ ਦਾ ਨਾਲ ਸਿਸਟਮ ਲਾਇਆ। ਚਲੋ ਪਹਿਲੀ ਗੱਲ ਤਾਂ ਪ੍ਰਮਾਤਮਾ ਲੋੜ ਨਾ ਪਾਵੇ, ਜੇ ਕਿਤੇ ਕੋਈ ਲੋੜ ਪਵੇ ਤਾਂ ਫਸਟ ਏਡ ਜਿਹਨੂੰ ਕਹਿੰਦੇ ਆਪਾਂ, ਇੱਕ ਵਾਰੀ ਮੌਕੇ ਤੇ ਇਹਦਾ ਹੱਲ ਹੋ ਸਕਦਾ।
ਵੀ ਇਹ ਮਦਦਗਾਰ ਹੋਏਗਾ ਸਭ?
ਪੂਰਾ ਮਦਦ ਕਰੇ।
ਤਾਂ ਹੋਰ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ?
ਜੋ ਵੀ ਸਾਡੇ ਤੋਂ ਹੋਇਆ, ਪਹਿਲਾਂ ਵੀ ਬੜਾ ਕੁਝ ਕੀਤਾ, ਜੋ ਅੱਗੇ ਵੀ ਕਰ ਸਕੇ ਬਿਹਤਰ ਕਰਾਂਗੇ ਸਾਰਾ।
ਜਿਹੜੇ ਲੋਕ ਇੱਥੇ ਪਹੁੰਚੇ ਨੇ ਅੱਜ, ਕਾਫੀ ਪਿੰਡਾਂ ਦੇ ਲੋਕ ਪਹੁੰਚੇ ਨੇ, ਉਹਨਾਂ ਦੇ ਨਾਲ ਕੋਈ ਵਿਚਾਰ ਵਟਾਂਦਰਾ ਵੀ ਕੀਤਾ ਗਿਆ?
ਹਾਂ, ਸਾਰਾ ਤੁਹਾਡੇ ਸਾਹਮਣੇ ਹੀ ਕੀਤੀ ਹੈ ਮੀਟਿੰਗ ਅਸੀਂ, ਸਾਰੇ ਵਾਰ ਜੋ ਵੀ ਅਸੀਂ ਕਰ ਸਕਦੇ ਪੋਸੀਬਲ ਕਰਾਂਗੇ।
ਤੁਸੀਂ ਹਲਕਾ ਇੰਚਾਰਜ ਹੋ, ਕੀ ਕਹਿਣਾ ਚਾਹੋਗੇ ਜੋ ਅੱਜ ਦੇਣ ਹੋਈ ਹੈ MP ਕੋਟੇ ਦੇ ਵਿੱਚੋਂ ਪਿੰਡ ਵਾਸੀਆਂ ਦੇ ਲਈ?
ਦੇਖੋ, ਅਸੀਂ ਬਾਦਲ ਸਾਹਿਬ ਨੂੰ ਕੁਝ ਦਿਨ ਪਹਿਲਾਂ ਬੇਨਤੀ ਕੀਤੀ ਸੀ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ, ਜਿਹੜੀ ਕਿ ਅੱਜ ਅਸੀਂ ਨੋਨਾ ਬਰਾੜ ਦੇ ਗ੍ਰਹਿ ਵਿਖੇ ਪਿੰਡ 19 ਪਿੰਡਾਂ ਨੂੰ ਬੁਲਾ ਕੇ ਟੈਂਕਰ ਵੰਡ ਰਹੇ ਹਾਂ। ਬਹੁਤ ਅੱਛੇ ਟੈਂਕਰ ਬਣਿਆ, ਸਟੀਲੀ ਹੈ। ਇਹਦੀ ਸਾਂਭ ਸੰਭਾਲ ਲਈ ਪਿੰਡਾਂ 'ਚ ਅਸੀਂ ਡਿਊਟੀਆਂ ਲਵਾਵਾਂਗੇ ਤੇ ਇਸ ਤੇ ਪਾਰਟੀ ਤੋਂ ਉੱਪਰ ਉੱਠ ਕੇ ਕੋਈ ਇਹ ਨਹੀਂ ਵੀ ਸਾਡੇ ਅਕਾਲੀ ਦਲ ਵਰਤਣਗੇ, ਸਾਰਾ ਪਿੰਡ ਵਰਤੇਗਾ, ਇਹ ਸਾਰੇ ਪਿੰਡ ਵਾਸਤੇ ਹੈ। ਅੱਗੇ ਵੀ ਬੇਨਤੀ ਕੀਤੀ ਹੈ ਵੀ ਇਹਦੇ ਵਾਸਤੇ ਇੱਕ ਚਣਾਈ ਜਾਂ ਕੋਈ ਹੋਰ ਸਾਂਝੇ ਕੰਮ, ਜਿੱਥੇ ਜਾਗਰਣ ਹੈ, ਗੁਰਦੁਆਰਾ ਹੈ, ਵਿਆਹ ਹੈ, ਉੱਥੇ ਵਰਤਿਆ ਜਾਏਗਾ।
ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਂ ਦਾ ਧਿਆਨ ਰੱਖਣਾ।
ਦੇਖੋ ਸਰ,
ਪਰ ਸਰਕਾਰ ਦਾ ਦੇਖਣ ਚ ਆਇਆ ਕਿ ਲੋਕਾਂ 'ਚ ਉਲਟਾ ਰੋਸ ਹੈ ਵੀ ਸਰਕਾਰ ਨੇ ਕਿਸੇ ਤਰ੍ਹਾਂ ਦਾ ਸੁੱਖ ਸਾਰ ਹੀ ਲੋਕਾਂ ਦੀ ਨਹੀਂ ਲੈ ਰਹੀ।
ਦੇਖੋ, ਸਰਕਾਰਾਂ ਦਾ ਤੁਹਾਨੂੰ ਪਤਾ ਜੀ, ਹੁਣ ਪਿਛਲੇ ਦਿਨੀ ਉਹਨਾਂ ਨੇ ਝੂਠ ਮਾਰ ਕੇ ਸਰਕਾਰ ਲਿਆਂਦੀ ਹੈ। ਅੱਜ ਲੋਕ ਧਾਵਾਂ ਮਾਰ ਕੇ ਰੋ ਰਹੇ ਨੇ, ਆਪਦੇ ਮੂੰਹ ਤੇ ਥੱਪੜ ਮਾਰ ਰਹੇ ਨੇ ਵੀ ਅਸੀਂ ਗਲਤੀ ਕੀਤੀ ਹੈ। ਜਿਹੜੀ ਪਾਰਟੀ ਕੰਮ ਕਰਦੀ ਸੀ, ਅਸੀਂ ਉਹਨਾਂ ਨੂੰ ਗੋਲਿਆ ਕੀਤਾ। ਅੱਜ ਉਹਨਾਂ ਨੂੰ ਖਮਾਜਾ ਵੀ ਭੁਗਤਣਾ ਪੈ ਰਿਹਾ। ਲੋਕ ਅੱਜ ਪਰੇਸ਼ਾਨ ਨੇ ਉਸ ਸਰਕਾਰ ਤੋਂ।
ਜੀ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਬਹੁਤ ਵਧੀਆ ਜੀ, ਸਰਦਾਰ Sukhbir Singh Badal ਨੇ ਜਿਹੜੀ ਪਿੰਡਾਂ ਨੂੰ ਲੋੜ ਸੀ, ਕਿਉਂਕਿ ਆਪਣੇ ਏਰੀਏ ਤੁਹਾਨੂੰ ਪਤਾ ਮਾੜਾ ਪਾਣੀ ਆ। ਇਹ ਮੈਂ ਹੁਣ ਦੇਖ ਰਿਹਾ ਸੀ, 4-5 ਕੰਮ ਇਹਨੇ ਕਰਨੇ ਆ। ਇੱਕ ਤਾਂ ਜੇ ਨਗਰ ਕੀਰਤਨ ਆ, ਪਿੱਛੇ ਪਾਣੀ ਛਿੜਕਦਾ, ਜੇ ਕੋਈ ਫਾਇਰ ਦਾ ਕਿਤੇ ਰੱਬ ਨਾ ਕਰੇ ਅੱਗ ਲੱਗਦੀ, ਉਹਦੇ ਵਾਸਤੇ ਆ, ਪੀਣ ਵਾਲੇ ਪਾਣੀ ਵਾਸਤੇ ਆ। ਬਹੁਤ ਵਧੀਆ ਮਟੀਰੀਅਲ ਲਾ ਕੇ ਬੜਾ ਵਧੀਆ Sukhbir Singh Badal ਜੀ ਨੇ ਤੋਹਫਾ ਦਿੱਤਾ Fazilka ਨਿਵਾਸੀਆਂ ਨੂੰ।
ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ ਆਪ Sukhbir Singh Badal ਨੇ। ਆ ਟੈਂਕਰ ਮਿਲੇ ਆਪਣੇ ਜਿਹੜਾ ਵਧੀਆ ਚੰਗੇ ਪਾਣੀ ਵਾਸਤੇ। ਸਰ, ਇਹ ਸਹੂਲਤ ਬਹੁਤ ਵਧੀਆ ਹੈ। ਮੇਰੇ ਲਗਭਗ 3000 3500 ਲੀਟਰ ਪਾਣੀ ਹੋ ਗਿਆ ਇਹਦੇ 'ਚ, ਤੇ ਕਿਤੇ ਘਟਨਾਵਾਂ ਹੁੰਦੀਆਂ ਜਦੋਂ ਆਪਣੇ ਫਸਲ ਕਣਕ ਵੇਲੇ ਦੀ ਨਾੜ ਨੂੰ ਅੱਗ ਲੱਗ ਜਾਂਦੀ, ਇਹਦਾ ਬਹੁਤ ਵੱਧ ਹੈਗਾ ਜੀ।
ਅਸੀਂ ਆਲ ਬੋਤਲਾਂ ਤੋਂ ਹੀ। ਸਾਡੇ ਪਿੰਡ ਨੂੰ ਟੈਂਕਰ ਦੀ ਬਹੁਤ ਲੋੜ ਸੀ। ਸਰਦਾਰ Sukhbir Singh Badal ਨੇ ਜੋ ਦਿੱਤਾ, ਬਹੁਤ ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਅੱਗੇ ਵੀ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ ਨੇ।
ਕੀ ਲੱਗਦਾ ਤੁਹਾਨੂੰ ਵੀ ਕਿਸ ਤਰ੍ਹਾਂ ਆਮ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਕੋਈ ਰਾਹਤ ਆਏਗੀ ਜਿਹੜੀ ਇਸ ਚੀਜ਼ ਨਾਲ?
ਬਹੁਤ ਆਏਗੀ ਜੀ, ਬਹੁਤ ਔਖਾ ਸੀ, ਪਾਣੀ ਖਾਰੇ ਨੇ ਸਾਡੇ, ਬਹੁਤ ਮਾੜੇ ਨੇ।